ਜਿਲ੍ਹਾ ਪਠਾਨਕੋਟ ਨਿਵਾਸੀਆਂ ਨੂੰ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੁਚੱਕ ਹੋਣਾਂ ਵੱਲੋਂ ਪੱਤਰਕਾਰ ਵਾਰਤਾ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਪੂਰਾ ਜਿਲ੍ਹਾ ਪਠਾਨਕੋਟ ਦੀਆਂ ਲਗਭਗ ਦੋ ਸੌ ਪੰਜ ਸੜਕਾਂ ਜਿਹੜੀਆਂ ਨੇ ਖਸਤਾ ਹਾਲ, ਉਹਨਾਂ ਨੂੰ ਜਲਦ ਹੀ ਬਣਾਇਆ ਜਾਵੇਗਾ। ਪੰਜਾਬ ਸਰਕਾਰ ਵੱਲੋਂ ਲਗਭਗ ਸੌ ਕਰੋੜ ਰੁਪਈਆ ਸੜਕਾਂ ਵਾਸਤੇ ਜਾਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੱਤਰਕਾਰ ਵਾਰਤਾ ਕਰਕੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੁਚੱਕ ਹੋਣਾਂ ਨੇ ਕਿਹਾ ਕਿ ਜਿਹੜੀਆਂ ਸੜਕਾਂ ਖਸਤਾ ਹਾਲ ਨੇ, ਉਹਨਾਂ ਨੂੰ ਜਲਦ ਬਣਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਸੜਕਾਂ ਦੇ ਵਿੱਚ ਮੇਨ ਸੜਕਾਂ ਜਿਹੜੀਆਂ ਨੇ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੀਆਂ ਕਾਫੀ ਸੜਕਾਂ ਟੁੱਟੀਆਂ ਨੇ, ਭੋਆ ਹਲਕਾ ਦੇ ਵਿੱਚ ਵੀ ਟੁੱਟੀਆਂ ਨੇ, ਸੁਜਾਨਪੁਰ ਦੇ ਵਿੱਚ ਵੀ, ਜਿਵੇਂ ਆਪਾਂ ਗੱਲ ਕਰੀਏ ਅਹ, ਜੁਗਿਆਲ ਅਹ, ਸੁਜਾਨਪੁਰ ਤੋਂ ਜੁਗਿਆਲ ਰੋਡ ਹੋ ਗਿਆ, ਸੁਜਾਨਪੁਰ ਤੋਂ ਫੂਲ ਪਿਆਰਾ ਔਰ ਸ਼ੇਰਪੁਰ ਨੂੰ ਜਾਣ ਵਾਲਾ ਰਸਤਾ ਹੋ ਗਿਆ, ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਲਗਭਗ ਸੌ ਕਰੋੜ ਰੁਪਈਆ ਇਹਨਾਂ ਸੜਕਾਂ ਵਾਸਤੇ ਪਾਸ ਕੀਤਾ ਗਿਆ ਔਰ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੁਚੱਕ ਹੋਣਾਂ ਨੇ ਪੱਤਰਕਾਰ ਵਾਰਤਾ ਕਰਕੇ ਜਾਣਕਾਰੀ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੱਤਰਕਾਰ ਵਾਰਤਾ ਦੇ ਦੌਰਾਨ।
ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ ਅ, ਅ, ਧੰਨਵਾਦ, ਤੁਸੀਂ ਇਸ ਪੀਸੀ ਨੂੰ ਕਵਰ ਕਰਨ ਲਈ ਆਏ। ਔਰ ਅੱਜ ਦੀ ਇਸ ਪੀਸੀ ਦਾ ਅ, ਇੱਕ ਹੀ ਏਜੰਡਾ, ਮੇਨ ਏਜੰਡਾ, ਅ, ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਅ, ਲੋਕਾਂ ਨਾਲ ਅ, ਜਿਹੜਾ ਸੰਬੰਧਿਤ ਹੈ। ਸੋ ਮੈਨੂੰ ਅੱਜ ਅ, ਤੁਹਾਡੇ ਮਾਧਿਅਮ ਦੇ ਰਾਹੀਂ ਪਠਾਨਕੋਟ ਦੇ ਲੋਕਾਂ ਨਾਲ ਗੱਲ ਸਾਂਝੀ ਕਰਦਿਆਂ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਔਰ ਮੈਂ ਅ, ਸਮਝਦਾ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਅ, ਲਗਾਤਾਰ ਸੜਕਾਂ ਦੇ ਅ, ਉੱਤੇ ਕੰਮ ਕਰ ਰਹੇ ਹਾਂ ਔਰ ਭਾਵੇਂ ਅ, ਕੇਂਦਰ ਸਰਕਾਰ ਨੇ ਸਾਡਾ ਆਰਡੀਐਫ ਦਾ ਅ, ਕਰੋੜਾਂ ਰੁਪਈਆ ਡੱਕਿਆ ਹੋਇਆ, ਕਰੋੜਾਂ ਰੁਪਈਆ ਜਿਹੜਾ ਪੰਜਾਬ ਦਾ ਪੈਸਾ ਜਿਹੜੀ ਅ, ਸਾਨੂੰ ਅ, ਨਹੀਂ ਦਿੱਤਾ ਜਾ ਰਿਹਾ, ਉਹਦੇ ਲਈ ਆਪਣੇ ਥਾਂ ਇੱਕ ਲੜਾਈ ਹੈਗੀ ਹੈ। ਪਰ ਮੈਂ ਅ, ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਅ, ਜਿਹੜਾ ਤੋਹਫਾ ਸੜਕਾਂ ਦੇ ਰੂਪ ਦੇ ਵਿੱਚ ਜਿਹੜਾ ਸਾਨੂੰ ਉਹ ਪਠਾਨਕੋਟ ਵਾਸੀਆਂ ਨੂੰ ਦਿੱਤਾ। ਸੋ ਅ, ਮੈਂ ਉਹ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ ਕਿ ਅ, ਪਠਾਨਕੋਟ ਜ਼ਿਲ੍ਹੇ ਦੀਆਂ ਅ, ਦੋ ਸੌ ਪੰਜ ਰੋਡ, ਦੋ ਸੌ ਪੰਜ ਸੜਕਾਂ ਅ, ਜਿਨ੍ਹਾਂ ਦੀ ਰਿਪੇਅਰ ਹੋਣੀ ਹੈ ਔਰ ਜਿਹੜੀਆਂ ਚੌੜੀਆਂ ਵੀ ਵਿੱਚ ਹੋਣੀਆਂ ਨੇ। ਅ, ਮੈਂ ਕੱਲੀ ਕੱਲੀ ਦਾ ਜ਼ਿਕਰ ਕਰਾਂਗਾ ਤਾਂ ਬਹੁਤ ਵੱਡੀ ਲਿਸਟ ਹੈ ਔਰ ਇਹ ਤਿੰਨ ਸੌ ਸੱਠ ਕਿਲੋਮੀਟਰ ਇਹਦੀ ਲੈਂਥ ਹੋਏਗੀ। ਦੋ ਸੌ ਪੰਜ ਸੜਕਾਂ, ਤਿੰਨ ਸੌ ਸੱਠ ਕਿਲੋਮੀਟਰ ਇਹਦੀ ਅ, ਲੰਬਾਈ ਹੋਏਗੀ। ਸੋ ਇਹਦੇ ਲਈ ਸੌ ਕਰੋੜ ਰੁਪਇਆ ਅ, ਜਿਹੜਾ ਉਹ ਅ, ਪੰਜਾਬ ਸਰਕਾਰ ਨੇ ਅ, ਜਿਹੜਾ ਉਹ ਲਾਗਤ ਲੱਗਣੀ ਆ, ਜਿਹੜਾ ਉਹਨਾਂ ਨੇ ਮਤਲਬ ਭੇਜਿਆ। ਤੇ ਨਾਲ ਦੀ ਨਾਲ ਨਾਲ ਦੀ ਨਾਲ ਇਹ ਸੜਕਾਂ ਆਉਣ ਵਾਲੇ ਪੰਜ ਸਾਲਾਂ ਦੇ ਲਈ ਅ, ਜਿਨ੍ਹਾਂ ਨੇ ਬਣਾਉਣੀਆਂ ਨੇ, ਠੇਕੇਦਾਰਾਂ ਨੇ, ਉਹਨਾਂ ਦੀ ਲਾਇਬਿਲਿਟੀ ਵੀ ਫਿਕਸ ਕੀਤੀ ਜਾਊਗੀ ਕਿ ਜੇ ਪੰਜ ਸਾਲ ਦੇ ਪਹਿਲੋਂ ਇਹ ਸੜਕਾਂ ਕਿਸੇ ਤਰ੍ਹਾਂ ਟੁੱਟ ਜਾਣ ਜਾਂ ਖਰਾਬ ਹੋ ਜਾਣ ਤੇ ਇਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸੰਬੰਧਿਤ ਠੇਕੇਦਾਰ ਦੀ ਹੋਏਗੀ। ਮਤਲਬ ਇਹ ਅ, ਪਹਿਲੀ ਵਾਰ ਹੋ ਰਿਹਾ ਪਠਾਨਕੋਟ ਪੰਜਾਬ ਦੇ ਅੰਦਰ। ਬਹੁਤ ਸਾਰੇ ਅ, ਰੋਡ ਅਸੀਂ ਦੇਖਿਆ, ਅ, ਰੋਡ ਬਣਦੇ ਆ ਔਰ ਦੋ ਚਾਰ ਪੰਜ ਮਹੀਨਿਆਂ ਬਾਅਦ, ਸਾਲ ਬਾਅਦ ਹੀ ਉਹ ਰੋਡ ਟੁੱਟ ਜਾਂਦੇ ਆ। ਉਹਦੇ 'ਚ ਉਸ ਮਿਆਰ ਦੀ, ਉਸ ਲੈਵਲ ਦੀ ਅ, ਜਿਹੜੀ ਉਹ ਮਟੀਰੀਅਲ ਨਹੀਂ ਪਿਆ ਹੁੰਦਾ ਤੇ ਉਹ ਫਿਰ ਲੋਕ ਅ, ਜਿਹੜੇ ਆ ਉਹ ਸੰਤਾਪ ਭੋਗਦੇ ਆ। ਸੋ ਮੈਂ ਖਾਸ ਕਰਕੇ ਜਿਹੜੀਆਂ ਦੋ ਸੌ ਪੰਜ ਰੋਡ ਅ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੋਏ ਦੇ ਰੋਡ ਹੈਗੇ ਆ, ਉਹ ਅ, ਜਿਹੜੇ ਆ ਉਹਨਾਂ ਦੀ ਅਪਰੂਵਲ ਸਾਨੂੰ ਮਿਲੀ ਆ, ਕੱਲ੍ਹ ਰਾਤ ਹੀ ਮਿਲੀ ਆ। ਸੋ ਮੈਨੂੰ ਅ, ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਤੇ ਖਾਸ ਕਰਕੇ ਮੇਰਾ ਆਪਣਾ ਜਿਹੜਾ ਭੋਆ ਮੇਰਾ ਵਿਧਾਨ ਸਭਾ ਹਲਕਾ, ਉਥੋਂ ਦੇ ਵਸਨੀਕਾਂ ਨੂੰ ਇਹ ਮੈਂ ਖੁਸ਼ਖਬਰੀ ਸ਼ੇਅਰ ਕਰਦਾ ਹੋਇਆ ਆਪ ਵੀ ਇੱਕ ਅ, ਤਸੱਲੀ ਮਹਿਸੂਸ ਕਰ ਰਿਹਾ ਕਿ ਮੈਂ ਪਿਛਲੇ ਕਾਫੀ ਅਰਸੇ ਤੋਂ ਅ, ਰੋਡ ਦੇ ਪਿੱਛੇ ਲੱਗਿਆ ਸੀਗਾ। ਸੋ ਵਿਸ਼ੇਸ਼ ਤੌਰ ਤੇ not only ਇਹ ਰੋਡ, ਬਲਕਿ ਕੱਲ੍ਹ ਹੀ ਅਜੇ ਅਸੀਂ ਖਾਨਪੁਰ ਤੋਂ ਅ, ਜਿਹੜਾ ਉਹ ਅ, ਸੁਜਾਨਪੁਰ ਨੂੰ ਅ, ਲੰਬੀ ਤੇ ਚੌੜੀ ਰੋਡ ਕਰਨ ਦਾ ਉਦਘਾਟਨ ਕਰਕੇ ਆਇਆ। ਇਸ ਤੋਂ ਪਹਿਲੋਂ ਮੈਂ ਅ, ਜਿਹੜੇ ਉਹ ਆਪਣਾ ਅ, ਕਾਨਵਾ ਚਸ਼ਮਾ ਜਕਰੋਰ ਅਪ ਟੂ ਫਰੀਦਾ ਨਗਰ ਜਿਹੜਾ ਸੋਲਾਂ ਫੁੱਟ ਚੌੜਾ ਰੋਡ ਅ, ਜਿਹੜਾ ਅ, ਜਿਹਦਾ ਕੰਮ ਲੱਗਿਆ ਹੋਇਆ ਜੰਗੀ ਪੱਧਰ ਤੇ, ਤੁਸੀਂ ਕਈ ਵਾਰ ਅ, ਤੁਸੀਂ ਆਪਣੇ ਚੈਨਲ ਤੇ ਉਹਨੂੰ ਚਲਾਇਆ ਵੀ ਆ, ਦਸ ਕਰੋੜ ਰੁਪਏ ਦੀ ਲਾਗਤ ਨਾਲ ਉਹਦਾ ਕੰਮ ਲੱਗਿਆ ਹੋਇਆ। ਭੀਮਪੁਰ ਤੋਂ ਲੈ ਕੇ ਸਰਨੇ ਤੱਕ ਬਹੁਤ ਸ਼ਾਨਦਾਰ ਅ, ਜਿਹੜੇ ਰੋਡ ਬਣ ਰਹੇ ਆ, ਜਿਹਦੇ ਲਈ ਕਾਫੀ ਮਿਹਨਤ ਅਸੀਂ ਕੀਤੀ ਆ। ਤੇ ਨਾਲ ਦੀ ਨਾਲ ਮੈਨੂੰ ਅ, ਇਹ ਗੱਲ ਤੁਹਾਡੇ ਨਾਲ ਅ, ਸਾਂਝੀ ਕਰਦਿਆਂ ਥੋੜ੍ਹਾ ਦੁੱਖ ਵੀ ਅ, ਮਹਿਸੂਸ ਹੋ ਰਿਹਾ ਕਿ ਬਹੁਤ ਸਾਰੇ ਰੋਡ ਨੇ ਜਿਹੜੇ ਪਿਛਲੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਤੋਂ ਬਣੇ ਨੇ। ਕਈ ਸਰਕਾਰਾਂ ਆਈਆਂ, ਕਈ ਐਮਐਲਏ ਬਣੇ ਔਰ ਉਹਨਾਂ ਰੋਡਾਂ ਦੀ ਸੁਣਵਾਈ ਨਹੀਂ ਕੀਤੀ, ਬਲਕਿ ਖੁਦ ਉੱਥੋਂ ਦੇ ਐਮਐਲਏ ਦੇ ਆਪਣੇ ਰੋਡ ਜਿਨ੍ਹਾਂ ਤੇ ਉਹ ਗੁਜ਼ਰਦੇ ਹੁੰਦੇ ਸਨ, ਖਾਸ ਕਰਕੇ ਸਾਡੇ ਪਿਛਲੇ ਐਮਐਲਏ ਜਿਨ੍ਹਾਂ ਨੇ ਆਪਣਾ ਰੋਡ ਨਹੀਂ ਬਣਾ ਸਕੇ, ਜਿਹੜਾ ਜਿੱਥੇ ਉਹ ਰੋਜ਼ ਹੀ ਦਰਬਾਰ ਲਾਉਂਦੇ ਸੀਗੇ ਸੁੰਦਰ ਚੱਕ ਦੇ ਅੰਦਰ ਔਰ ਮਲਕਪੁਰ ਤੋਂ ਲੈ ਕੇ ਤੇ ਅ, ਵਾਇਆ ਸੁੰਦਰ ਚੱਕ ਬਣੀ ਲੋਧੀ ਅਪ ਟੂ ਜਿਹੜਾ ਕਥਲੌਰ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਰੋਡ ਬਣਾਇਆ, ਜਿਹੜਾ ਬੜਾ ਸ਼ਾਨਦਾਰ ਰੋਡ ਬਣਿਆ ਔਰ ਅਜੇ ਵੀ ਉਹਦੀਆਂ ਸਾਈਡਾਂ ਤੇ ਉਹਦੇ ਬਰਮਾ ਦਾ ਕੰਮ ਚੱਲਿਆ ਹੋਇਆ। ਮਤਲਬ ਆਪਣੇ ਰੋਡ ਨਹੀਂ ਬਣਾ ਸਕੇ, ਪੰਜ ਸਾਲ ਮਾਈਨਿੰਗ 'ਚ ਹੀ ਫਸੇ ਰਹੇ। ਮਾਈਨਿੰਗ ਕਿੱਦਾਂ ਕਰਨੀ ਆ, ਮਾਈਨਿੰਗ 'ਚੋਂ ਕਿੱਦਾਂ ਪੈਸੇ ਕਮਾਣੇ ਆ, ਮਾਈਨਿੰਗ 'ਚ ਹੀ ਫਸੇ ਰਹੇ, ਰੋਡਾਂ ਵਾਲੇ ਪਾਸੇ ਤੱਕਿਆ ਹੀ ਨਹੀਂ। ਔਰ ਉਹਨਾਂ ਦੇ ਵੱਡੇ ਵੱਡੇ ਟਰਾਲਿਆਂ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਦਾ ਜੰਜਾਲ ਬਣੇ ਸਨ, ਜਿਨ੍ਹਾਂ ਥੱਲੇ ਬਹੁਤ ਸਾਰੇ ਲੋਕ ਆ ਕੇ ਆਪਣੀ ਜਾਨਾਂ ਵੀ ਜਿਹਨਾਂ ਨੇ ਗਵਾਈਆਂ। ਸੋ ਮੈਨੂੰ ਇਹ ਗੱਲ ਕਹਿਣ 'ਚ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਅੱਜ ਇਹ ਜਿਹੜੇ ਰੋਡ ਇਹਨਾਂ ਦੀ ਬਣੀ ਹੈ, ਤੇ ਖਾਸ ਕਰਕੇ ਜਿਹੜਾ ਸ਼ੇਰਪੁਰ ਤੋਂ ਸ਼ੁਰੂ ਹੋ ਕੇ ਤੇ ਫੂਲ ਪਿਆਰਾ, ਪੰਜੋੜ ਅਪ ਟੂ ਸੁਜਾਨਪੁਰ, ਇਹ ਵੀ ਰੋਡ ਜਿਹੜਾ ਉਹ ਮਤਲਬ ਅਠਾਰਾਂ ਫੁੱਟ ਚੌੜਾ ਤੇ ਸ਼ਾਨਦਾਰ ਰੋਡ ਬਣੇਗਾ। ਇਹਦੇ ਵਿੱਚ ਧੋਵੜਾ ਤੋਂ ਤਾਰਾਗੜ੍ਹ, ਇਹ ਕੋਈ ਮੇਰੇ ਖਿਆਲ ਪੰਦਰਾਂ ਸਾਲ ਪਹਿਲੋਂ ਇਹ ਰੋਡ ਬਣਿਆ ਔਰ ਇਹਨੂੰ ਰੋਡ ਹੀ ਨਹੀਂ ਕਹਿ ਸਕਦੇ ਆਪਾਂ। ਸਾਨੂੰ ਜਿਹੜੀ ਕਨੈਕਟੀਵਿਟੀ, ਜਦੋਂ ਮੈਂ ਐਮਐਲਏ ਬਣਿਆ ਲੋਕਾਂ ਦੇ ਆਸ਼ੀਰਵਾਦ ਦੇ ਨਾਲ, ਤੇ ਇੱਕ ਹੀ ਲੋਕਾਂ ਦਾ ਸਵਾਲ ਹੁੰਦਾ ਸੀਗਾ ਵੀ ਰੋਡ ਬਣਾਓ, ਰੋਡਾਂ ਦਾ ਬੁਰਾ ਹਾਲ ਹੈ। ਸੋ ਇਹ ਵੀ ਰੋਡ ਜਿਹੜਾ ਹੁਣ ਮਤਲਬ ਕਈ ਸਾਲ ਪਹਿਲੋਂ ਬਣਿਆ, ਸੋੜੀਆਂ ਤੋਂ ਝੇਲਾ ਆਉਂਦਾ ਸੋਲਾਂ ਦੋ ਹਜ਼ਾਰ ਸੋਲਾਂ 'ਚ ਬਣਿਆ। ਸੋ ਇਸੇ ਤਰ੍ਹਾਂ ਸੋੜਾ ਤੋਂ ਖੁਸ਼ੀ ਨਗਰ ਮਾਨ ਨੰਗਲ, ਇਹ ਵੀ ਦੋ ਹਜ਼ਾਰ ਸਤਾਰਾਂ 'ਚ ਬਣਿਆ। ਏਪੀਕੀ ਰੋਡ ਤੋਂ ਡੱਲਾ ਬਲੀਮ ਅਲੀ ਖਾਂ ਫੇਰੂਵਾਲ ਤੰਗੋ ਸ਼ਾਹ ਵਗੈਰਾ, ਇਹ ਵੀ ਦੋ ਹਜ਼ਾਰ ਸੋਲਾਂ 'ਚ ਬਣਿਆ। ਤੰਗੋ ਸ਼ਾਹ ਹਯਾਤੀ ਚੱਕ, ਸਾਰੇ ਰੋਡ ਜਿਹੜੇ ਆ ਕੋਈ ਪੰਦਰਾਂ ਸਾਲ ਪਹਿਲੋਂ ਬਣਿਆ, ਕੋਈ ਬਾਰਾਂ ਸਾਲ ਪਹਿਲੋਂ ਬਣਿਆ, ਕੋਈ ਸੋਲਾਂ ਸਾਲ ਪਹਿਲੋਂ ਬਣਿਆ। ਸੋ ਇਹ ਸਾਰੇ ਹੀ ਰੋਡ ਜਿਹੜੇ ਆ ਮਤਲਬ ਸੌ ਪਰਸੈਂਟ ਰੋਡ ਜਿਹੜੇ ਆ ਹੁਣ, ਚਾਹੇ ਉਹ ਛੋਟੂਨਾਥ ਦੇ ਮੰਦਿਰ ਤੋਂ ਲੈ ਕੇ ਪਹਾੜੋ ਚੱਕ, ਜਿਹੜਾ ਬਹਿਦੋ ਚੱਕ ਤੇ ਅਪ ਟੂ ਜਿਹੜਾ ਉਹ ਜੋਈਆਂ, ਇਹ ਸਾਰੇ ਰੋਡ, ਮਦੀਨਪੁਰ, ਖਿਆਲਾ, ਤੁਹਾਡਾ ਆਪਣਾ ਮਾਨ ਨੰਗਲ, ਤਾਰਾਗੜ੍ਹ, ਰਤਨਗੜ੍ਹ, ਸੋ ਕੱਲੇ ਕੱਲੇ ਦਾ ਨਾਂ ਲਵਾਂਗਾ ਤੇ ਬਹੁਤ ਵੱਡੀ ਲਿਸਟ ਹੈ। ਆਪਣਾ ਅੰਤੌਰ ਮਤਲਬ ਜਿਹੜਾ ਕੋਲੀਆਂ ਤੋਂ ਲੈ ਕੇ ਦਤਿਆਲ ਤੇ ਫਿਰ ਜਿਹੜਾ ਮਜ਼ੀਰੀਆਂ ਤੇ ਅਪ ਟੂ ਤਾਸ, ਇਹ ਸਾਰੇ ਰੋਡ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਨੂੰ ਬਹੁਤ ਵੱਡਾ ਤੋਹਫਾ ਦਿੱਤਾ ਪਠਾਨਕੋਟ ਵਾਸੀਆਂ ਨੂੰ। ਮੈਂ ਕੇਵਲ ਇਹੀ ਗੱਲ ਕਹਿਣਾ ਚਾਹੁੰਦਾ ਕਿ ਇਹੀ ਇੱਕ ਵੱਡਾ ਸਵਾਲ ਜਿਹੜਾ ਪਿੰਡਾਂ ਦੇ ਲੋਕਾਂ ਦਾ ਮਤਲਬ ਸੀਗਾ, ਸੋ ਉਹਦੇ ਲਈ ਲਗਾਤਾਰ ਅਸੀਂ ਕੰਮ ਕੀਤਾ ਔਰ ਉਸ ਕੰਮ ਦਾ ਰਿਜ਼ਲਟ ਆ ਕਿ ਸਾਨੂੰ ਇਹ ਮਾਣ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ। ਇਸ ਤੋਂ ਇਲਾਵਾ ਗਰੋਟਾ ਟੂ ਦੀਨਾਨਗਰ ਜਿਹੜਾ ਰੋਡ ਆ, ਉਹ ਵੀ ਪਲਾਨ ਰੋਡ ਦੇ ਵਿੱਚ ਜਿਹੜਾ ਉਹ ਪਿਆ ਤੇ ਉੱਥੇ ਵੀ ਮਤਲਬ ਅਠਾਰਾਂ ਫੁੱਟ ਚੌੜਾ ਰੋਡ ਬਣਨਾ। ਸੋ ਪਲਾਨ ਰੋਡ ਜਿਹੜੇ ਰੋਡ ਪੈ ਗਏ ਆ, ਉਹਨਾਂ ਦਾ ਵਰਤਮਾਨ ਜਿਹੜਾ ਕਨਵਿੰਸਿੰਗ ਉੱਥੇ ਮਤਲਬ ਸਟੈਂਡਰਡ ਆ, ਜਿਹੜਾ ਹੁਣ ਉੱਥੇ ਭਾਰ ਸੜਕਾਂ ਤੇ ਪੈਂਦਾ ਭਾਵ, ਉਹਦੇ ਮੁਤਾਬਕ ਉਹ ਬਣਨਗੇ। ਸੋ ਮੈਂ ਆਪਣੇ ਸਾਰੇ ਸਾਥੀ ਮੇਰੇ ਨਾਲ ਸੱਜੇ ਖੱਬੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਥੀ, ਲੀਡਰ ਸਾਥੀ ਜਿਹੜੇ ਇੱਥੇ ਬੈਠੇ ਆ, ਜਿਨ੍ਹਾਂ ਨੇ ਲਗਾਤਾਰ ਮੇਰੇ ਨਾਲ ਇਸ ਕੰਮ ਦੇ ਲਈ ਮੇਰੀ ਮਤਲਬ ਜਿਹੜੀ ਉਹ ਮਦਦ ਵੀ ਕੀਤੀ ਆ, ਉਹਨਾਂ ਸੜਕਾਂ ਦਾ ਸਾਰਾ ਖਾਕਾ ਲੈ ਕੇ, ਤੇ ਮੈਂ ਪਠਾਨਕੋਟ ਦੇ ਸਾਰੇ ਅਧਿਕਾਰੀ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਕਾਫੀ ਸਾਨੂੰ ਫੀਡਬੈਕ ਦਿੱਤੀ, ਇੱਕ ਮੈਕੈਨਿਜ਼ਮ ਜਿਹੜਾ ਉਹ ਬਣਾ ਕੇ ਜਿਹੜਾ ਉੱਪਰ ਭੇਜਿਆ ਸੀਗਾ। ਸੋ ਕੱਲਾ ਕੱਲਾ ਜੇ ਮੈਂ ਨਾਂ ਲਵਾਂਗਾ ਤੇ ਬਹੁਤ ਵੱਡੀ ਇਹ ਲਿਸਟ ਹੈ, ਚਾਹੇ ਉਹ ਮੀਰਥਲ ਦਾ ਏਰੀਆ ਹੋਵੇ, ਚਾਹੇ ਧਾਰ ਦਾ ਏਰੀਆ ਹੋਵੇ, ਚਾਹੇ ਸਾਡਾ ਹੋਰ ਕਿਸੇ ਪਾਸੇ ਪਰਾਂ ਉਹ ਗੋਲੇ ਤੋਂ ਲੈ ਕੇ ਸਕੂਲ ਚਿੰਬਲ ਸਕੂਲ ਤੱਕ ਤਮਾਮ ਰੋਡ ਜਿਹੜੇ ਆ, ਔਰ ਇਹ ਆਉਣ ਵਾਲੇ ਹਫਤੇ ਦੇ ਵਿੱਚ ਵਿੱਚ ਅਗਲੇ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੇ ਟੈਂਡਰ ਵੀ ਲੱਗ ਜਾਣੇ ਆ। ਤੇ ਮੈਨੂੰ ਲੱਗਦਾ ਕਿ ਅਸੀਂ ਮਈ ਦੇ ਵਿੱਚ ਜਿਹੜਾ ਆ ਉਹ ਇਹਨਾਂ ਸੜਕਾਂ ਦੀ ਉਸਾਰੀ ਦਾ ਕੰਮ ਵੀ ਆਰੰਭ ਕਰਾਂਗੇ। ਸੋ ਲੋਕਾਂ ਦੇ ਨਾਲ ਕੀਤਾ ਹੋਇਆ ਕੱਲਾ ਕੱਲਾ ਵਾਅਦਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਰਹੀ ਹੈ। ਸੋ ਅੱਜ ਮੈਂ ਕੇਵਲ ਰੋਡਸ ਦੇ ਸਵਾਲ ਦੇ ਉੱਤੇ ਤੁਹਾਨੂੰ ਇੱਥੇ ਖੇਚਲ ਦਿੱਤੀ ਆ, ਤੁਸੀਂ ਆਏ ਔਰ ਇਹਦੇ ਲਈ ਕਰੋੜਾਂ ਰੁਪਈਆ ਜਿਹੜਾ ਕਰੋੜਾਂ ਰੁਪਈਆ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਨੂੰ ਦਿੱਤਾ, ਉਹਨਾਂ ਦਾ ਵੀ ਧੰਨਵਾਦ। ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਇਹ ਗੱਲ ਕਵਾਂਗਾ ਕਿ ਅਸੀਂ ਵਧੀਆ ਰੋਡ ਬਣਾਵਾਂਗੇ ਔਰ ਇਹਨਾਂ ਰੋਡਾਂ ਦੇ ਉੱਤੇ ਜਿਹੜਾ ਪੰਜ ਸਾਲ ਦੀ ਡਿਊਟੀ ਫਿਕਸ ਕਰ ਦਿੱਤੀ ਹੈ ਠੇਕੇਦਾਰ ਦੀ। ਇਹ ਨਹੀਂ ਹੈ ਕਿ ਠੇਕੇਦਾਰ ਬਣਾ ਕੇ ਬਾਹਰ ਨਿਕਲੇ ਤੇ ਮਹੀਨੇ ਬਾਅਦ ਸੜਕ ਫੇਰ ਜਿਹੜੀ ਆ, ਤੁਸੀਂ ਦੇਖਦੇ ਹੀ ਹੋ ਕਿ ਬਹੁਤ ਸਾਰੀਆਂ ਸੜਕਾਂ ਦਾ ਲੋਕ ਲਾਈਵ ਹੋ ਕੇ ਦੱਸਦੇ ਆ ਵੀ ਇਹ ਮਹੀਨਾ ਪਹਿਲੋਂ ਬਣੀ ਸੀਗੀ, ਦੇਖੋ ਜੀ ਆਹ ਸੜਕ ਟੁੱਟਣੀ ਸ਼ੁਰੂ ਹੋ ਗਈ ਆ। ਇਹ ਹੁਣ ਜਿਹੜੇ ਗੋਰਖ ਧੰਦੇ ਹੁੰਦੇ ਸਨ, ਜਿਹੜੀਆਂ ਭਿਆਲੀਆਂ ਪੈਂਦੀਆਂ ਸੀਗੀਆਂ ਰੋਡਾਂ ਦੇ ਵਿੱਚ, ਸੜਕਾਂ ਬਣਾਉਣ ਦੇ ਵਿੱਚ ਠੇਕੇਦਾਰਾਂ ਦੇ ਨਾਲ ਸਿਆਸੀ ਲੋਕਾਂ ਦੀਆਂ, ਉਹ ਭਿਆਲੀਆਂ ਖਤਮ ਹੋ ਚੁੱਕੀਆਂ ਆ। ਹੁਣ ਲੋਕਾਂ ਦੀ ਸਰਕਾਰ ਹੈ, ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਲਈ ਕੱਲਾ ਕੱਲਾ ਰੁਪਈਆ ਲੱਗੇਗਾ। ਸੋ ਦੋ ਸੌ ਪੰਜ ਸੜਕਾਂ ਜਿਹੜੀਆਂ ਮਨਜ਼ੂਰ, ਜਿਨ੍ਹਾਂ ਦੀ ਅਪਰੂਵਲ ਮਿਲੀ ਆ ਤੇ ਕਰੋੜਾਂ ਰੁਪਈਆ ਉਹਨਾਂ ਦੇ ਲਾਗਤ ਲਈ ਆਇਆ, ਤੇ ਇਹ ਤਿੰਨ ਸੌ ਸੱਠ ਕਿਲੋਮੀਟਰ ਜਿਹੜਾ ਇਹਦੀ ਲੈਂਥ ਬਣਨੀ ਹੈ ਟੋਟਲ। ਸੋ ਪਠਾਨਕੋਟ ਵਾਸੀਆਂ ਨੂੰ ਤੇ ਮੇਰਾ ਪਿਆਰਾ ਹਲਕਾ ਭੋਆ ਵਾਸੀਆਂ ਨੂੰ ਇਸ ਗੱਲ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਬਹੁਤ ਜਲਦੀ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਸੜਕਾਂ ਸ਼ਾਨਦਾਰ ਬਣ ਕੇ ਤੁਹਾਡੇ ਸਪੁਰਦ ਕਰਾਂਗੇ ਔਰ ਤੁਹਾਡੇ ਨਾਲ ਕੀਤੇ ਹੋਏ ਕੱਲਾ ਕੱਲਾ ਵਾਅਦਾ ਉਹਨੂੰ ਨਿਭਾਵਾਂਗੇ।